ਮਾੜੇ ਅਨਸਰਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੀ ਇੱਕ ਲੜੀ ਤਹਿਤ ਹੀ ਇੱਕ ਐਫਆਈਆਰ ਰਜਿਸਟਰ ਕੀਤੀ ਹੈ, ਐਫਆਈਆਰ ਨੰਬਰ 164, ਜਿਸ ਵਿੱਚ ਮਿਤੀ 7/9/25 ਨੂੰ ਪਿੰਡ ਮਾਣੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ, ਜੋ ਮਾਣੂਕੇ ਦਾ ਰਹਿਣ ਵਾਲਾ, ਉਸ ਦੇ ਘਰੇ ਫਾਇਰਿੰਗ ਕੀਤੀ ਗਈ ਸੀ। ਤਿੰਨ ਅਣਪਛਾਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸ ਦੇ ਫਾਇਰਿੰਗ ਕਰਦੇ ਰਹੇ, ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਜਿਹੜੇ ਸ਼ੂਟਰਾਂ ਦੀ ਪਹਿਚਾਣ ਕੀਤੀ ਗਈ। ਸ਼ੂਟਰਾਂ ਦੀ ਜਿਹੜੀ ਪਹਿਚਾਣ, ਮੇਨ ਸ਼ੂਟਰ ਜੋ ਹੈ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ, ਪਿੰਡ ਜਿਹੜਾ ਹੈਗਾ ਗੁੱਜਰਵਾਲਾ, ਜ਼ਿਲ੍ਹਾ ਲੁਧਿਆਣਾ, ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ, ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ, ਇਹ ਵੀ ਪਿੰਡ ਝਰੋਲਾ ਲੁਧਿਆਣੇ ਦਾ, ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ, ਪਿੰਡ ਨੱਥੋਵਾਲ। ਇਹ ਤਿੰਨੇ ਜਿਹੜੇ ਆਏ ਸੀ। ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ ਵਜ੍ਹਾ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਜਿਹੜਾ ਇਹਨਾਂ ਨੇ ਕਿਉਂ ਕੀਤੀ, ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਹੀ ਇੱਥੇ ਰਣਸੀਂਹ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀਂਹ ਹੈਗਾ, ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫਆਈਆਰ ਵਿੱਚ, ਜਿਸ ਨੇ ਇਸ ਦਾ ਪੁਰਾਣਾ ਝਗੜਾ ਸੀ, ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸ ਪੁਰਾਣੇ ਝਗੜੇ ਕਰਕੇ ਹੀ ਜਿਹੜੀ ਇਹਨਾਂ ਨੇ ਪਹਿਲਾਂ ਰੰਜਿਸ਼ ਰੱਖਦਾ ਸੀ, ਉਸ ਦੇ ਤਹਿਤ ਹੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਟਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ। ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉੱਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ, ਪਹਿਲਾਂ ਰੇਕੀ ਕੀਤੀ, ਫਿਰ ਇਹਨਾਂ ਨੇ ਘਰ ਦੇਖਿਆ। ਇਹਦੀ ਮਦਰ ਦੀ ਵੀ ਜਿਹੜੀ ਹੈਗੀ ਹੈ, ਸੁਖਦੀਪ ਰਣਸੀਂਹ ਜਿਹੜਾ ਫਰਾਰ ਚੱਲਦਾ ਪਿਆ, ਉਸ ਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਹੈ, ਜਿਹੜੀ ਧੂਰਕੋਟ ਦੀ ਰਹਿਣ ਵਾਲੀ ਹੈ, ਉਸ ਦੀ ਵੀ ਜਿਹੜੀ ਹੈਗੀ ਹੈ ਸ਼ਮੂਲੀਅਤ ਪਾਈ ਗਈ ਹੈਗੀ। ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰਿੰਗ ਕੀਤੀ ਹੈ।